ਸਤਿ ਸ਼੍ਰੀ ਅਕਾਲ ਜੀ, PTC News ਨਾਲ ਜੁੜਿਓ ਤੁਸੀਂ। ਵੱਡੀ ਖਬਰ ਆਪ ਵਿਧਾਇਕ ਨਾਲ ਜੁੜੀ ਹੋਈ ਹੈ, ਜਿੱਥੇ ਅੱਜ ਦਿਨ ਭਰ ਦੇਖਿਆ ਗਿਆ ਕਿ ਕਿਸ ਤਰੀਕੇ ਨਾਲ ਨਾਮਜ਼ਦਗੀਆਂ ਦਾਖਲ ਕਰਨ ਦਾ ਆਖਰੀ ਦਿਨ ਸੀ ਅਤੇ ਕਾਫੀ ਥਾਵਾਂ ਤੋਂ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਤਾਂ ਉੱਥੇ ਹੀ ਆਪ ਵਿਧਾਇਕ ਦਾ ਇੱਕ ਵਿਵਾਦਤ ਬਿਆਨ ਵੀ ਸਾਹਮਣੇ ਆਇਆ, ਜਿੱਥੇ ਇੱਕ ਪਾਸੇ ਦਸਤਾਰ ਨੂੰ ਮਹਾਨ ਮੰਨਿਆ ਜਾਂਦਾ ਹੈ ਤੇ ਹਰ ਇੱਕ ਦਸਤਾਰਧਾਰੀ ਆਪਣਾ ਸਤਿਕਾਰ ਹੈ ਜਿਹੜਾ ਪੱਗ ਦੇ ਲਈ ਉਹ ਦਿਲ ਵਿੱਚ ਰੱਖਦਾ ਹੈ, ਪਰ ਉੱਥੇ ਹੀ ਆਪ ਵਿਧਾਇਕ ਵਿਵਾਦਤ ਬਿਆਨ ਦਿੰਦੇ ਹੋਏ ਨਜ਼ਰ ਆਇਆ। ਤਾਂ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਤੋਂ ਆਪ ਵਿਧਾਇਕ ਗੁਰਦੀਪ ਰੰਧਾਵਾ ਦਾ ਇਹ ਬਿਆਨ ਸਾਹਮਣੇ ਆਇਆ, ਜਿਸ ਵਿੱਚ ਉਹਨਾਂ ਨੇ ਕਾਫੀ ਵਿਵਾਦਤ ਬਿਆਨ ਦੇ ਦਿੱਤਾ ਹੈ। ਜਿੱਥੇ ਇੱਕ ਪਾਸੇ ਦੇਖਿਆ ਗਿਆ ਕਿ ਡੇਰਾ ਬਾਬਾ ਨਾਨਕ 'ਚ ਕਾਫੀ ਹੰਗਾਮਾ ਹੋਇਆ ਨਾਮਜ਼ਦਗੀ ਦਾਖਲ ਕਰਨ ਦੇ ਮੌਕੇ ਅਤੇ ਕਾਫੀ ਜਿਹੜੀਆਂ ਪੱਗਾਂ ਵੀ ਲੱਥੀਆਂ ਨੇ, ਤਾਂ ਇਸੇ ਸਬੰਧ ਵਿੱਚ ਉਹਨਾਂ ਨੂੰ ਸਵਾਲ ਹੈ ਜਿਹੜਾ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਸੀ ਕਿ ਕਿੰਨੀਆਂ ਪੱਗਾਂ ਲੱਥੀਆਂ ਨੇ ਅਤੇ ਇਸ ਬਾਰੇ ਉਹ ਕੀ ਕਾਰਵਾਈ ਕਰ ਰਹੇ ਆ, ਤਾਂ ਉੱਥੇ ਉਹਨਾਂ ਨੇ ਵਿਵਾਦਤ ਬਿਆਨ ਦਿੱਤਾ ਹੈ। ਤਾਂ ਆਪ ਵਿਧਾਇਕ ਦਾ ਵਿਵਾਦਤ ਬਿਆਨ ਸਾਹਮਣੇ ਆਇਆ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੇ ਇਹ ਵਿਧਾਇਕ ਨੇ ਜਿੱਥੇ ਇੱਕ ਪਾਸੇ ਵੱਖ-ਵੱਖ ਦਾਅਵੇ ਠੋਕਦੇ ਨੇ ਪੱਗਾਂ ਦੇ ਲਈ ਜਾਂ ਸਰਦਾਰੀ ਦੇ ਲਈ, ਪਰ ਦੂਜੇ ਪਾਸੇ ਉਹਨਾਂ ਦੇ ਦਿਲ ਵਿੱਚ ਕਿੰਨਾ ਸਤਿਕਾਰ ਹੈ ਪੱਗ ਦੇ ਲਈ, ਉਹ ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ। ਤਾਂ ਆਪ ਵਿਧਾਇਕ ਤੋਂ ਜਦੋਂ ਪੱਤਰਕਾਰਾਂ ਨੇ ਪੁੱਛਿਆ ਹੈ ਕਿ ਕਿੰਨੀਆਂ ਪੱਗਾਂ ਲੱਥੀਆਂ ਨੇ, ਤਾਂ ਉਹਨਾਂ ਨੇ ਵਿਵਾਦਤ ਬਿਆਨ ਦਿੱਤਾ ਅਤੇ ਉਹ ਕਹਿ ਰਹੇ ਆ ਕਿ ਪੱਗਾਂ 'ਚ ਕਿਹੜਾ ਕਿੱਲ ਲੱਗੇ ਹੁੰਦੇ ਆ, ਪੱਗਾਂ ਲੱਥ ਹੀ ਜਾਂਦੀਆਂ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹਨਾਂ ਵਿਧਾਇਕਾਂ ਦਾ ਜਿਹੜਾ ਕਿ ਸਤਿਕਾਰ ਆ ਉਹ ਪੱਗ ਪ੍ਰਤੀ ਸਾਹਮਣੇ ਆਇਆ, ਜਿੱਥੇ ਇੱਕ ਪਾਸੇ ਪੱਗ ਦੇ ਲਈ ਜਿਹੜਾ ਕਿ ਵਿਅਕਤੀ ਆਪਣੀ ਜਾਨ ਤੱਕ ਦੇਣ ਦੇ ਲਈ ਜਿਹੜਾ ਤਿਆਰ ਰਹਿੰਦਾ ਹੈ, ਪੱਗ ਦੇ ਸਤਿਕਾਰ ਦੇ ਲਈ, ਪੱਗ ਦੇ ਮਹਾਨਤਾ ਦੇ ਲਈ, ਤਾਂ ਦੂਜੇ ਪਾਸੇ ਜਦੋਂ ਧੱਕਾ ਮੁੱਕੀ ਹੋਈ ਹੈ ਤੇ ਕਾਫੀ ਜਿਹੜੇ ਵਿਰੋਧੀ ਉਮੀਦਵਾਰ ਨੇ ਆਪ ਪਾਰਟੀ ਦੇ, ਤਾਂ ਉਹਨਾਂ ਦੀਆਂ ਪੱਗਾਂ ਤੱਕ ਲੱਥੀਆਂ ਨੇ, ਤਾਂ ਉਹਨਾਂ ਬਾਰੇ ਇਹ ਵਿਵਾਦਤ ਬਿਆਨ ਸਾਹਮਣੇ ਆਇਆ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਡੇਰਾ ਬਾਬਾ ਨਾਨਕ ਤੋਂ ਆਪ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦਾ ਹੈਰਾਨੀਜਨਕ ਬਿਆਨ ਸਾਹਮਣੇ ਆਇਆ, ਵਿਵਾਦਤ ਬਿਆਨ ਸਾਹਮਣੇ ਆਇਆ ਦਸਤਾਰ ਨੂੰ ਲੈ ਕੇ, ਅਤੇ ਪਹਿਲਾਂ ਤੁਸੀਂ ਉਹਨਾਂ ਦੇ ਮੂੰਹੋਂ ਸੁਣੋ ਉਹਨਾਂ ਨੇ ਕੀ ਕੁਝ ਕਿਹਾ ਹੈ।
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਸ਼ੁਰੂਆਤ ਕਿੱਦਾਂ ਹੋਈ?
ਸ਼ੁਰੂਆਤ ਦਾ ਮੈਨੂੰ ਪਤਾ, ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਸੀਗਾ, ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ, ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ।
ਹਾਲੇ ਤੇ ਕਾਗਜ਼ ਹੀ ਦਾਖਲ ਹੁੰਦੇ, ਇਲੈਕਸ਼ਨ ਪਈ ਆ, ਤੇ ਤੁਹਾਨੂੰ ਨੀ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਤਣਾਅਪੂਰਨ?
ਦੇਖੋ, ਲੋਕ ਬੜੇ ਸਮਝਦਾਰ ਸਿਆਣੇ ਨੇ, ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ, ਕੌਣ ਕੀ ਕਰਦਾ। ਮੈਂ ਆਪਣੇ ਆਪ ਨੂੰ ਇਹ ਆਖੀ ਜਾਵਾਂ ਕਿ ਮੈਂ ਬੜਾ ਸਾਫ਼ ਹਾਂ, ਦੂਜਾ ਬੜਾ ਸਾਫ਼ ਹੈ, ਇਹ ਲੋਕ ਦੱਸਣਗੇ ਕਿ ਸਾਫ਼ ਰਾਜਨੀਤੀ ਕੌਣ ਕਰਦਾ।
ਤਾਂ ਤੁਸੀਂ ਸੁਣਿਆ ਕਿ ਆਪ ਵਿਧਾਇਕ ਨੇ ਕਿਸ ਤਰੀਕੇ ਨਾਲ ਜਿਹੜਾ ਕਿ ਵਿਵਾਦਤ ਬਿਆਨ ਦਿੱਤਾ ਹੈ ਤੇ ਉਹਨਾਂ ਦੇ ਮਨ ਵਿੱਚ ਦਸਤਾਰ ਦੇ ਲਈ ਕਿੰਨਾ ਕੁ ਸਤਿਕਾਰ ਹੈ। ਹਾਲਾਂਕਿ ਇੱਥੇ ਇਹ ਵੀ ਸਵਾਲ ਖੜੇ ਹੋ ਰਹੇ ਆ ਜਾਂ ਵੱਖ-ਵੱਖ ਤਰੀਕੇ ਨਾਲ ਜਿਹੜੇ ਆ ਦਸਤਾਰਧਾਰੀ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਸਰਦਾਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਇਹ ਵਿਧਾਇਕ ਨੇ ਖੁਦ ਵੀ ਪੱਗ ਬੰਨੀ ਹੋਈ ਹੈ ਤੇ ਇਸ ਵਿਧਾਇਕ ਨੂੰ ਪੱਗ ਦੀ ਮਹਾਨਤਾ ਬਾਰੇ ਕੁਝ ਨਹੀਂ ਪਤਾ, ਜਿਸ ਵੱਲੋਂ ਇਹੀ ਨਹੀਂ ਪਤਾ ਕਿ ਪੱਗ ਲੱਥਣ ਦਾ ਮਤਲਬ ਕੀ ਹੁੰਦਾ ਹੈ। ਤਾਂ ਉਸ ਨੂੰ ਇਹ ਇੱਕ ਸਿਰਫ ਕੁਝ ਕੱਪੜਾ ਹੀ ਨਜ਼ਰ ਆ ਰਿਹਾ, ਨਾ ਕਿ ਦਸਤਾਰ ਨਜ਼ਰ ਆ ਰਹੀ ਹੈ। ਤਾਂ ਇਹ ਵਿਵਾਦਤ ਬਿਆਨ ਵਿੱਚ ਕਸੁੱਤੇ ਕਰਦੇ ਨਜ਼ਰ ਆ ਰਹੇ ਨੇ ਆਪ ਵਿਧਾਇਕ ਗੁਰਦੀਪ ਸਿੰਘ ਰੰਧਾਵਾ। ਡੇਰਾ ਬਾਬਾ ਨਾਨਕ ਤੋਂ ਜਿਮਨੀ ਚੋਣ ਵਿੱਚ ਚੁਣੇ ਗਏ ਸੀ ਗੁਰਦੀਪ ਸਿੰਘ ਰੰਧਾਵਾ ਅਤੇ ਉਸ ਤੋਂ ਬਾਅਦ ਅਕਸਰ ਚਰਚਾ ਦਾ ਵਿਸ਼ਾ ਰਿਹਾ। ਪਹਿਲਾਂ ਜੇਕਰ ਦੇਖਿਆ ਜਾਵੇ ਕਿ ਸਰਪੰਚੀ ਦੀਆਂ ਇਲੈਕਸ਼ਨਾਂ ਦਰਮਿਆਨ ਵੀ ਬਹੁਤ ਜਿਹੜੇ ਆ ਹੰਗਾਮੇ ਹੋਏ ਆ ਡੇਰਾ ਬਾਬਾ ਨਾਨਕ 'ਚ, ਤਾਂ ਉਸ ਤੋਂ ਬਾਅਦ ਐਮਸੀ ਚੋਣਾਂ ਦਰਮਿਆਨ ਵੀ ਖੂਬ ਚਰਚਾ ਦਾ ਵਿਸ਼ਾ ਰਿਹਾ ਗੁਰਦੀਪ ਰੰਧਾਵਾ ਅਤੇ ਉਹਨਾਂ ਤੇ ਕਾਫੀ ਗੰਭੀਰ ਇਲਜ਼ਾਮ ਉਸ ਸਮੇਂ ਵੀ ਲੱਗਦੇ ਰਹੇ। ਤਾਂ ਹੁਣ ਵੀ ਡੇਰਾ ਬਾਬਾ ਨਾਨਕ 'ਚ ਕਾਫੀ ਧੱਕੇਸ਼ਾਹੀ ਦੇ ਇਲਜ਼ਾਮ ਆ, ਆਰੋਪ ਆ ਉਹਨਾਂ ਤੇ ਲੱਗੇ ਆ ਤੇ ਉੱਥੇ ਹੀ ਉਹਨਾਂ ਵੱਲੋਂ ਇਹ ਵਿਵਾਦਤ ਬਿਆਨ ਵੀ ਦੇ ਦਿੱਤਾ ਗਿਆ। ਤੇ ਦਸਤਾਰਾਂ ਸੰਬੰਧੀ ਤੁਸੀਂ ਸੋਚ ਸਕਦੇ ਹੋ ਕਿ ਇਹਨਾਂ ਵਿਧਾਇਕਾਂ ਦੇ ਮਨ ਵਿੱਚ ਕਿੰਨਾ ਕੁ ਸਤਿਕਾਰ ਹੈ, ਜਿੱਥੇ ਇੱਕ ਪਾਸੇ ਅਕਸਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੀਡਰ ਹੈ ਜਿਹੜੇ ਉਹ ਦਸਤਾਰ ਬੰਨ੍ਹਦੇ ਆ ਅਤੇ ਚੋਣਾਂ ਸਮੇਂ ਦਸਤਾਰ ਬੰਨ੍ਹ ਕੇ ਲੋਕਾਂ ਵਿੱਚ ਵਿਚਰਦੇ ਆ ਤੇ ਖੂਬ ਉਹ ਆਪਣਾ ਸਰਦਾਰੀ ਦਾ ਰੂਪ ਦਿਖਾਉਂਦੇ ਆ, ਪਰ ਜਦੋਂ ਉਹ ਜਿੱਤ ਜਾਂਦੇ ਆ ਤਾਂ ਉਹ ਕਿਸ ਤਰੀਕੇ ਨਾਲ ਜਿਹੜਾ ਕਿ ਦਸਤਾਰ ਦਾ ਸਤਿਕਾਰ ਰੱਖਦੇ ਆ, ਉਹ ਇਸ ਬਿਆਨ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਗੁਰਦੀਪ ਸਿੰਘ ਰੰਧਾਵਾ ਕਿਸ ਤਰੀਕੇ ਦੀ ਸੋਚ ਹੈ ਜਿਹੜੀ ਉਹ ਦਸਤਾਰ ਪ੍ਰਤੀ ਰੱਖਦੇ ਆ। ਤਾਂ ਇੱਕ ਵਾਰ ਫਿਰ ਦੱਸ ਦਿੰਨੇ ਆ ਕਿ ਡੇਰਾ ਬਾਬਾ ਨਾਨਕ ਤੋਂ ਆਪ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦਾ ਵਿਵਾਦਤ ਬਿਆਨ ਸਾਹਮਣੇ ਆਇਆ ਦਸਤਾਰ ਨੂੰ ਲੈ ਕੇ, ਤਾਂ ਪੱਗਾਂ ਨੂੰ ਲੈ ਕੇ ਦਾ ਜਿਹੜਾ ਵਿਵਾਦਤ ਬਿਆਨ ਦਿੱਤਾ ਗਿਆ, ਜਿਸ ਵਿੱਚ ਕਿ ਪੱਤਰਕਾਰਾਂ ਵੱਲੋਂ ਜਦੋਂ ਪੁੱਛਿਆ ਗਿਆ ਕਿ ਅੱਜ ਹੰਗਾਮਾ ਹੋਇਆ, ਕੀ ਕੁਝ ਹੋਇਆ ਤੇ ਦਸਤਾਰਾਂ ਕਿੰਨੀਆਂ ਲੱਥੀਆਂ ਨੇ, ਤਾਂ ਉਹਨਾਂ ਨੇ ਸਿੱਧਾ ਵਿਵਾਦਤ ਬਿਆਨ ਦਿੱਤਾ ਹੈ ਕਿ ਦਸਤਾਰਾਂ ਨੂੰ ਕਿਹੜਾ ਜਿਹੜੇ ਆ ਕਿੱਲ ਲੱਗੇ ਹੁੰਦੇ ਆ, ਪੱਗ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਆ, ਪੱਗਾਂ ਲੱਥ ਹੀ ਜਾਂਦੀਆਂ ਨੇ। ਤਾਂ ਇਹ ਵਿਵਾਦਤ ਬਿਆਨ ਆ ਜਿਹੜਾ ਉਹ ਗੁਰਦੀਪ ਸਿੰਘ ਰੰਧਾਵਾ ਦਾ ਸਾਹਮਣੇ ਆਇਆ, ਤਾਂ ਇਸ ਨੂੰ ਲੈ ਕੇ ਕਾਫੀ ਰੋਸ ਵੀ ਹੁਣ ਨਜ਼ਰ ਆ ਰਿਹਾ ਹੈ।